ਲੋਕ ਸਭਾ ਚੋਣ ਦੋ ਹਜ਼ਾਰ ਚੌਵੀ ਦਾ ਮੇਲਾ ਲੱਗਾ ਹੋਇਆ ਤੇ ਇਸ ਵੇਲੇ ਚੋਣ ਅਖਾੜਾ ਭਖਿਆ ਪਿਆ ਹੈ। ਦੇਸ਼ ਦੇ ਵਿੱਚ ਛੇ ਪੜਾਂ ਦੀਆਂ ਚੋਣਾਂ ਹੋ ਚੁੱਕੀਆਂ ਨੇ ਤੇ ਸਿਰਫ ਇੱਕ ਪੜਾਅ ਰਹਿ ਗਿਆ, ਜੋ ਕਿ ਪੰਜਾਬ ਦੀ ਚੋਣ ਬਾਕੀ ਹੈ, ਜੋ ਇੱਕ ਜੂਨ ਨੂੰ ਹੋਣ ਜਾ ਰਹੀ ਹੈ। ਸਾਰੀਆਂ ਪਾਰਟੀਆਂ ਦੇ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ। ਪਾਰਟੀਆਂ ਦੇ ਜਿਹੜੇ ਕੌਮੀ ਨੇਤਾ ਨੇ, ਉਹ ਪੰਜਾਬ ਦੇ ਵਿੱਚ ਫੇਰੀਆਂ ਜਿਹੜੀਆਂ ਉਹਨਾਂ ਦੀਆਂ ਨੇ ਲਗਾਤਾਰ ਜਾਰੀ ਨੇ ਤੇ ਜਿੱਥੇ ਭਾਜਪਾ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪੰਜਾਬ ਦਾ ਦੌਰਾ ਕੀਤਾ, ਉੱਥੇ ਹੀ ਕਾਂਗਰਸ ਦੇ ਵੱਲੋਂ ਪ੍ਰਿਯੰਕਾ ਗਾਂਧੀ ਤੇ ਰਾਹੁਲ ਗਾਂਧੀ ਵੀ ਪੰਜਾਬ ਦੇ ਲੋਕਾਂ ਨਾਲ ਰੂਬਰੂ ਹੋਏ ਨੇ ਤੇ ਹਰ ਕੋਈ ਆਪਣੇ ਆਪ ਨੂੰ ਜਿੱਤ ਦੇ ਲਈ ਦਾਅਵੇਦਾਰ ਦੱਸ ਰਿਹਾ। ਤੇ ਇਸ ਵੇਲੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਹਲਕਾ ਪਟਿਆਲਾ ਤੋਂ ਕਾਂਗਰਸ ਦੇ ਉਮੀਦਵਾਰ ਸਾਬਕਾ M P doctor Dharamvir Gandhi ਦੇ ਵੱਲੋਂ ਆਪਣਾ ਚੋਣ ਪ੍ਰਚਾਰ ਲਗਾਤਾਰ ਜਾਰੀ ਹੈ ਤੇ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ, ਤੇ ਜਿਸ ਦੇ ਬਾਬਤ ਪਟਿਆਲਾ ਹਲਕੇ ਦੇ ਪਿੰਡਾਂ ਦਾ ਦੌਰਾ ਕਰਕੇ ਨੁੱਕੜ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਨੇ। ਤੇ ਇਸ ਚੋਣ ਪ੍ਰਚਾਰ ਦੇ ਚੱਲਦੇ Indian National Congress U S A ਅਤੇ Indian Overseas Congress U S A Western Zone ਦੇ ਚੇਅਰਮੈਨ ਡਾਕਟਰ ਹਰਮੇਸ਼ ਕੁਮਾਰ, ਜੋ ਕਿ ਖਾਸ ਚੋਣਾਂ ਦੇ ਬਾਬਤ ਇਸ ਵੇਲੇ ਅਮਰੀਕਾ ਤੋਂ ਪੰਜਾਬ ਵਿੱਚ ਆਏ ਨੇ, ਉਹ ਕਾਂਗਰਸ ਦੇ ਹੱਕ ਵਿੱਚ ਨਿੱਤਰੇ ਹੋਏ ਨੇ ਤੇ ਉਹਨਾਂ ਪਟਿਆਲਾ ਵਿਖੇ ਕਾਂਗਰਸ ਨੇਤਾ ਰਾਹੁਲ ਗਾਂਧੀ ਦੀ ਰੈਲੀ ਦੇ ਵਿੱਚ ਭਾਗ ਲਿਆ ਤੇ ਡਾਕਟਰ dharamvir gandhi ਦੇ ਨਾਲ ਮੁਲਾਕਾਤ ਕੀਤੀ ਹੈ ਤੇ ਉਹਨਾਂ ਦੇ ਹੱਕ 'ਚ ਚੋਣ ਪ੍ਰਚਾਰ ਵੀ ਕੀਤਾ ਹੈ। ਡਾਕਟਰ ਹਰਮੇਸ਼ ਕੁਮਾਰ ਇਸ ਵੇਲੇ ਮੀਡੀਆ ਦੇ ਨਾਲ ਵੀ ਮੁਖਾਤਬ ਹੋਏ ਨੇ। ਸਤਿ ਸ਼੍ਰੀ ਅਕਾਲ, ਮੈਂ ਕਮਲਪਾਲ ਸਿੰਘ ਤੇ ਗੱਲਬਾਤ ਕਰਦੇ ਹਾਂ ਡਾਕਟਰ ਹਰਮੇਸ਼ ਕੁਮਾਰ ਜੀ ਨਾਲ, ਜੋ ਇੱਕ ਬ੍ਰੇਨ ਦੇ ਡਾਕਟਰ ਵੀ ਨੇ ਤੇ ਨਾਲ ਨਾਲ ਅਮਰੀਕਾ ਦੇ ਵਿੱਚ ਕਾਂਗਰਸ ਦੇ ਨਾਲ ਜੁੜੇ ਹੋਏ ਨੇ, ਜਿੱਥੇ ਖਾਸ ਤੌਰ ਤੇ ਉਹਨਾਂ ਦੇ ਨਾਲ ਕਾਂਗਰਸ ਨਾਲ ਜੁੜ ਕੇ ਹੁਣ ਇੰਡੀਆ ਦੇ ਵਿੱਚ ਕੰਪੇਨ ਕਰਨ ਦੇ ਲਈ ਆਏ ਹੋਏ ਨੇ ਤੇ ਜਿੱਥੇ ਜਿੱਥੇ ਕਾਂਗਰਸ ਦੇ ਨਾਲ ਨੇ ਉਮੀਦਵਾਰ ਜਿਹੜੇ ਪੰਜਾਬ ਦੇ ਵਿੱਚ ਖੜੇ ਨੇ, ਉਹਨਾਂ ਦੇ ਨਾਲ ਕੰਪੇਨ ਕਰ ਰਹੇ ਨੇ ਤੇ ਅੱਜ ਪਟਿਆਲਾ ਵਿੱਚ ਪਹੁੰਚੇ ਹੋਏ ਨੇ। ਡਾਕਟਰ dharamvir gandhi ਨਾਲ ਕੰਪੇਨ ਚੱਲ ਰਿਹਾ ਤੇ ਡਾਕਟਰ ਸਾਹਿਬ, ਕਿੱਦਾਂ ਦਾ ਲੱਗ ਰਿਹਾ ਕੰਪੇਨ ਕਰਕੇ?
ਬਹੁਤ ਅੱਛਾ ਲੱਗ ਰਿਹਾ, ਬਹੁਤ ਅੱਛਾ ਹੁੰਗਾਰਾ ਮਿਲ ਰਿਹਾ ਤੇ ਮੈਨੂੰ ਆਸ ਆ ਵੀ ਕਾਂਗਰਸ ਦੀ ਗਵਰਨਮੈਂਟ ਬਣੇਗੀ।
ਜੀ, ਤੇ ਜੇ ਇੱਥੇ ਦੇਖਿਆ ਜਾਵੇ ਤੁਸੀਂ ਕੰਪੇਨ ਕਰਨ ਲਈ ਖਾਸ ਤੌਰ ਤੇ ਅਮਰੀਕਾ ਤੋਂ ਆਏ ਹੋ, ਰੁਝਾਨ ਪਹਿਲਾਂ ਵੀ ਰਿਹਾ ਤੇ ਪਹਿਲਾਂ ਵੀ ਆਉਂਦੇ ਹੋ ਜਾਂ ਪਹਿਲੀ ਵਾਰ ਹੋ?
ਨਹੀਂ, ਇਹ ਜੋ ਹਾਲਾਤ ਇੰਡੀਆ ਦੇ ਐਟ ਪ੍ਰੈਜ਼ੈਂਟ ਹੈਗੇ ਨੇ, ਜੋ ਸਾਡਾ ਵਰਲਡ ਵਿੱਚ ਇਮੇਜ ਬਣ ਰਿਹਾ, ਉਹ ਬੜਾ ਹੀ ਇੱਕ ਪਰੇਸ਼ਾਨ ਕਰਨਾ, ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਵਾਲਾ ਸਿਸਟਮ ਬਣ ਰਿਹਾ ਸੀ, ਜਿੱਥੇ ਸਾਨੂੰ ਇੱਕ ਦੂਜੇ ਨਾਲ ਲੜਾਇਆ ਜਾ ਰਿਹਾ ਰਿਲੀਜਨ ਦੇ ਬੇਸ ਤੇ, ਤੇ ਉਹ ਆਪਾਂ ਦੇਖ ਕੇ ਰਿਹਾ ਨਹੀਂ ਗਿਆ ਕਿ ਮੈਂ ਮੈਂਟਲ ਹੈਲਥ ਦਾ ਸਬਜੈਕਟ ਮੇਰਾ ਸਬਜੈਕਟ ਆ ਤੇ ਗੋਪਾਲ ਦਾਸ ਨੀਰਜ ਜੀ ਦੀ ਇੱਕ ਰਚਨਾ ਹੈਗੀ ਆ, ਅਬ ਤੋਂ ਮਜ਼ਹਬ ਕੋਈ ਨया बनाया जाए, जिसमें इंसान को इंसान बनाया जाए।
ਜੀ। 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 ਜੀ।
So that's why I came.
ਬਿਲਕੁਲ। ਤੇ ਇਸ ਵੇਲੇ ਜੇ ਤੁਸੀਂ ਬਾਹਰ ਬੈਠੇ ਹੋ, ਬਾਹਰ ਦੇ ਦੇਸ਼ਾਂ ਦੇ ਵਿੱਚ ਮੋਦੀ ਸਾਹਿਬ ਦਾ ਡੰਕਾ ਪੂਰਾ ਵੱਜ ਰਿਹਾ, ਕਿਵੇਂ ਦੇਖਦੇ ਹੋ?
ਅਮ ਡੰਕਾ ਤਾਂ ਵੱਜ ਰਿਹਾ ਜਿਹੜੇ ਬਿਜ਼ਨਸ ਘਰਾਣੇ ਨੇ ਉਹਨਾਂ ਦੇ ਵਿੱਚ, ਲੇਕਿਨ ਆਮ ਲੋਕਾਂ ਦੇ ਵਿੱਚ ਡੰਕਾ ਨਹੀਂ ਵੱਜ ਰਿਹਾ। ਆਮ ਲੋਕਾਂ ਦੀ ਜ਼ਿੰਦਗੀ ਬਹੁਤ ਹੀ ਜ਼ਿਆਦਾ ਖਰਾਬ ਹੋ ਰਹੀ ਹੈ। ਗੈਪ ਜਿਹੜਾ ਰਿਚ ਤੇ ਪੂਅਰ ਲਈ ਬਹੁਤ ਜ਼ਿਆਦਾ ਵੱਧ ਰਿਹਾ ਹੈਗਾ। ਜਦੋਂ ਮੋਦੀ ਜੀ ਨੂੰ ਸਵਾਲ ਪੁੱਛੋ ਕਿ ਮੋਦੀ ਜੀ, ਤੁਹਾਡੇ ਬੰਦੇ ਤਾਂ ਜ਼ਿਆਦਾ ਅਮੀਰ ਹੋਈ ਜਾ ਰਹੇ ਆ, ਤੇ ਉਹਨਾਂ ਦਾ ਜਵਾਬ ਇਹ ਨਹੀਂ ਸੀਗਾ ਵੀ ਅਸੀਂ ਗਰੀਬਾਂ ਦੀ ਵੀ ਮਦਦ ਕਰਾਂਗੇ। ਉਹਨਾਂ ਦਾ ਜਵਾਬ ਇਹ ਸੀਗਾ ਵੀ ਅਸੀਂ ਕੀ ਲੋਕ ਗਰੀਬ ਹੀ ਹੁੰਦੇ ਜਾਣ।
ਜੀ। ਤੇ ਨਾਲ ਜੇ ਹੁਣ ਦੇਖਿਆ ਜਾਵੇ ਤਾਂ ਅਮਰੀਕਾ ਦੇ ਵਿੱਚ ਵੀ ਦੇਖਦੇ ਹਾਂ ਤਾਂ ਦੇਸ਼ ਦੀ ਕਹਿੰਦੇ ਸਾਡੀ ਪੰਜਵੀਂ ਅਸੀਂ ਅਰਥ ਵਿਵਸਥਾ ਤੇ ਤੀਜੀ ਅਰਥ ਵਿਵਸਥਾ ਬਣਨ ਜਾ ਰਹੇ ਹੋ, ਤਾਂ ਫਿਰ ਵੀ ਤੁਹਾਡੇ ਲੱਗਦਾ ਮੁਲਕਾਂ ਦੇ ਵਿੱਚ ਬਾਹਰ ਕੇ ਇੱਦਾਂ ਦੀ ਗੱਲ ਲੋਕਾਂ 'ਚ ਹੈਗੀ ਹੈ ਵੀ ਦੇਸ਼ ਦਾ ਨਾਮ ਇੰਨਾ ਉੱਚਾ ਹੋ ਰਿਹਾ?
ਦੇਖੋ ਜੀ, ਲੋਨ ਲੈ ਕੇ ਤਾਂ ਤੁਸੀਂ ਭਾਵੇਂ ਪਹਿਲੀ ਨੰਬਰ 'ਤੇ ਆ ਜਾਓ,
ਜੀ।
ਜੇ ਤੁਸੀਂ ਸਸਟੇਨੇਬਲ ਮਾਡਲ ਨਹੀਂ ਹੈਗਾ ਤੁਹਾਡੇ ਕੋਲ, ਕਿਸ ਤਰ੍ਹਾਂ ਬਣਾ ਸਕਦੇ ਹੋ ਫਿਫਥ ਅਵਸਥਾ ਤੁਸੀਂ, ਫਿਫਥ ਇਕਨੋਮਿਕ ਪਾਵਰ?
ਤਾਂ ਪਰ ਇਹ ਇਹ ਤਾਂ ਕਹਿੰਦੇ ਜੀ ਅਸੀਂ ਤੀਜੀ ਅਰਥ ਵਿਵਸਥਾ ਬਣ ਜਾਂਗੇ,
ਨੇ ਉਹੀ ਤਾਂ ਕਹਿਣਾ, ਕਹਿਣ ਦੇ ਵਿੱਚ ਕਥਨੀ 'ਚ ਫਰਕ ਆ ਨਾ।
ਤੇ ਹੁਣ ਜੇ ਇਹ ਦੇਖਿਆ ਜਾਵੇ ਤਾਂ ਸ਼ਾਹ ਜਿਹੜੇ ਸਾਡੇ ਗ੍ਰਹਿ ਮੰਤਰੀ ਨੇ ਉਹ ਵੀ ਇਸ ਚੀਜ਼ ਨੂੰ ਕਹਿੰਦੇ ਨੇ ਕਿ ਇਸ ਵਾਰ ਚਾਰ ਸੌ ਕੇ ਪਾਰ ਕਰ ਦਿਆਂਗੇ,
ਕਹਿਣ ਨੂੰ ਤਾਂ ਉਹਨਾਂ ਨੂੰ ਕੋਈ ਰੋਕ ਨਹੀਂ ਨਾ ਸਕਦਾ ਕਹਿਣ ਨੂੰ ਤਾਂ।
ਤੇ ਫਿਰ ਤੁਸੀਂ ਕਿਵੇਂ ਦੇਖਦੇ ਹੋ ਵੀ ਇਹ ਚਾਰ ਸੌ ਪਾਰ ਕਰ ਦੇਣਗੇ ਐਤਕੀ ਦੇਸ਼ ਦੇ ਵਿੱਚ ਭਾਜਪਾ ਦੀ ਸਰਕਾਰ ਬਣੂ?
ਬਿਲਕੁਲ ਨਹੀਂ ਕਰਨਗੇ, ਬਿਲਕੁਲ ਨਹੀਂ ਕਰਨਗੇ। ਇਹ ਜਿਹੜੀ ਹਵਾ ਚੱਲ ਰਹੀ ਹੈ ਇਸ ਵੇਲੇ ਅਮਰੀਕਾ 'ਚ, ਗਰਾਊਂਡ ਰਿਐਲਿਟੀ ਬਹੁਤ ਹੋਰ ਨੇ। ਜੋ ਪ੍ਰਧਾਨ ਮੰਤਰੀ ਜੀ ਬਾਰ-ਬਾਰ ਆਹ ਉਲਟੇ ਸਿੱਧੇ ਸ਼ਬਦਾਵਲੀ ਯੂਜ਼ ਕਰਦੇ ਨੇ ਵੀ ਤੁਹਾਡਾ ਮੰਗਲ ਸੂਤਰ ਇਹਨਾਂ ਨੇ ਲੈ ਜਾਣਾ, ਤੁਹਾਡੀਆਂ ਟੂਟੀਆਂ ਖੋਲ੍ਹ ਲਈਆਂ, ਤੁਹਾਡੀਆਂ ਮੱਝਾਂ ਖੋਲ੍ਹ ਕੇ ਲੈ ਜਾਣਗੇ, ਇਹ ਕੋਈ ਗੱਲਾਂ ਕਰਨ ਵਾਲੀਆਂ ਪ੍ਰਾਈਮ ਮਿਨਿਸਟਰ ਦੀਆਂ?
ਤੇ ਕਈ ਲੋਕ ਇਹ ਕਹਿੰਦੇ ਵੀ ਪੰਜਾਬ ਦੇ ਵਿੱਚ ਆ ਕੇ ਪੱਗ ਬੰਨ੍ਹ ਕੇ ਪੰਜਾਬੀਆਂ ਨੂੰ ਥੋੜ੍ਹਾ ਜਿਹਾ ਆਪਣੇ ਛਲਾਵੇ 'ਚ ਲੈਣ ਦੀ ਗੱਲ ਕਰਦੇ ਨੇ, ਕਿਵੇਂ ਕਹਿੰਦੇ ਹੋ?
ਇਹ ਤਾਂ ਗੱਲ ਸੱਚੀ ਹੈ। ਜਿੱਥੇ ਵੀ ਜਾਂਦੇ ਰੂਪ ਬਦਲ ਜੇ। ਜੇ ਉੜੀਸਾ ਜਾਂਦੇ ਨੇ, ਕਹਿੰਦੇ ਨੰਬਰ ਵਨ ਸਟੇਟ ਬਣਾ ਦਾਂਗੇ। ਜੇ ਰਾਜਸਥਾਨ ਬਣਾਉਂਦੇ ਨੇ, ਉੱਥੇ ਕਹਿੰਦੇ ਨੰਬਰ ਵਨ ਸਟੇਟ ਬਣਾ ਦੇਣਾ।
ਜੀ।
ਤੇ ਹਰੇਕ ਬੰਦੇ ਨੂੰ ਤਾਂ ਨੰਬਰ ਵਨ ਹਰੇਕ ਸਟੇਟ ਨੂੰ ਤਾਂ ਬਣਾਇਆ ਨਹੀਂ ਜਾ ਸਕਦਾ।
ਤੇ ਕਾਂਗਰਸ ਦੀ ਸਥਿਤੀ ਨੂੰ ਕਿਵੇਂ ਪੰਜਾਬ 'ਚ ਮੰਨਦੇ ਹੋ ਕਿ ਕਾਂਗਰਸ ਦੀ ਜਿਹੜੀ ਐਮ ਪੀ ਨੇ ਇਸ ਵੇਲੇ 'ਚ ਪੰਜਾਬ 'ਚ ਕਿੰਨੇ ਕੁ ਬਣ ਜਾਣਗੇ? ਤੇਰਾਂ ਦੇ ਵਿੱਚੋਂ ਕਿੰਨੇ ਤੁਸੀਂ ਮੰਨਦੇ ਹੋ ਵੀ ਕਿੰਨੇ ਬਣਨਗੇ?
ਕੋਸ਼ਿਸ਼ ਤਾਂ ਇਹੀ ਰਹੇਗੀ ਸਾਰੇ ਬਣਨ, ਪਰ ਹਾਲਾਤ ਦੇਖੋ ਕੀ ਬਣਦੇ ਨੇ। ਜਿਸ ਤਰ੍ਹਾਂ ਗਾਂਧੀ ਸਾਹਿਬ ਨੇ ਵੀ ਦੱਸਿਆ ਵੀ ਜਿਹੜੀ ਮੌਜੂਦਾ ਗੌਰਮੈਂਟ ਹੈਗੀ ਆਪ ਦੀ, ਉਹਨਾਂ ਦੀ ਮਸ਼ੀਨਰੀ ਹੈਗੀ ਹੈ, ਉਹ ਸਾਰੀ ਮਸ਼ੀਨਰੀ ਆਪਣੀ ਯੂਜ਼ ਕਰ ਰਹੇ ਨੇ, ਤੇ ਉਹਦਾ ਫਰਕ ਤਾਂ ਪਏਗਾ ਨਾ ਥੋੜ੍ਹਾ ਬਹੁਤ।
ਜੀ ਜੀ। ਤੇ ਡਾਕਟਰ ਸਾਹਿਬ, ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਬਸ ਇਹੀ ਹੈ, ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਹੈ, ਬੇਨਤੀ ਹੈ, ਰਿਕੁਐਸਟ ਹੈ ਕਿ ਤੁਸੀਂ ਹੁੰਮ ਹੁਮਾ ਕੇ ਆਪਣੇ ਕਨਸਟੀਟਿਊਸ਼ਨ ਨੂੰ ਬਚਾਓ, ਕਿਉਂਕਿ ਜਿਹੜੀ ਰਾਹੁਲ ਗਾਂਧੀ ਜੀ ਕਹਿ ਰਹੇ ਨੇ ਕਿ ਨੱਬੇ ਪਰਸੈਂਟ ਲੋਕਾਂ ਦੀ ਹਿੱਸੇਦਾਰੀ ਜਿਹੜੀ ਹੈਗੀ ਆ ਉਹ ਆਪਾਂ ਬਣਾਵਾਂਗੇ, ਕਿਉਂਕਿ ਅੱਜ ਜਿਹੜੀ ਹਿੱਸੇਦਾਰੀ ਸਿਰਫ ਉੱਪਰਲੇ ਕੁਛ ਘਰਾਣਿਆਂ ਦੀ ਹੈਗੀ ਆ ਇੰਡੀਆ ਦੇ ਵਿੱਚ, ਆਪਾਂ ਸਾਰੇ ਨੱਬੇ ਪਰਸੈਂਟ ਬੰਦਿਆਂ ਦੀ ਹਿੱਸੇਦਾਰੀ ਬਣਾਉਣੀ ਆ। ਤੇ ਇਸ ਕਰਕੇ ਰਾਹੁਲ ਗਾਂਧੀ ਨਾਲ ਆਪਾਂ ਜੁੜੇ ਨੇ ਤੇ ਇੱਕ ਬਹੁਤ ਹੀ ਅੱਛੇ ਜੈਨੂਅਨ ਇਨਸਾਨ ਨੇ, ਕਿਉਂਕਿ ਮੈਂ ਮੈਂਟਲ ਹੈਲਥ ਦਾ ਡਾਕਟਰ ਹੈਗਾ ਤੇ ਮੈਂ ਮੈਂਟਲ ਹੈਲਥ ਤੌਰ ਤੇ ਦੇਖ ਰਿਹਾ ਵੀ ਇਸ ਤਰ੍ਹਾਂ ਦੇ ਇਨਸਾਨ ਜਿਹੜੇ ਹੈਗੇ ਸਾਡੇ ਲੀਡਰ ਬਣਨੇ ਚਾਹੀਦੇ, ਰਾਹੁਲ ਗਾਂਧੀ ਵਰਗੇ, ਜਿਹੜੇ ਕਿ ਦਿਲੋਂ ਭਲਾਈ ਦਾ ਕੰਮ ਕਰਨਾ ਚਾਹੁੰਦੇ ਨੇ, ਨਾ ਕਿ ਆਪਣੀਆਂ ਝੋਲੀਆਂ ਭਰਨਾ ਚਾਹੁੰਦੇ ਨੇ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
Thank you.
ਇਹ ਸਨ ਡਾਕਟਰ ਹਰਮੇਸ਼ ਕੁਮਾਰ ਜੀ, ਜੋ ਅਮਰੀਕਾ ਤੋਂ ਖਾਸ ਤੌਰ ਤੇ ਆਏ ਨੇ। ਪੰਜਾਬ ਦੇ ਵਿੱਚ ਇਲੈਕਸ਼ਨ ਚੱਲ ਰਹੀ ਹੈ ਜੋ ਕਿ ਇੱਕ ਜੂਨ ਨੂੰ ਹੋਣੀ ਹੈ, ਉਹਦੇ ਲਈ ਕੰਪੇਨ ਕਰ ਰਹੇ ਨੇ ਕਾਂਗਰਸ ਦੇ ਲਈ ਤੇ ਉੱਥੇ ਵੀ ਕਾਂਗਰਸ ਦੇ ਨਾਲ ਜੁੜੇ ਹੋਏ ਨੇ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਕਾਂਗਰਸ ਦਾ ਮਾਣ ਜਿਹੜਾ ਇਹ ਉੱਚਾ ਕਰ ਰਹੇ ਨੇ। ਜੇ ਪੰਜਾਬ ਸੂਬੇ ਦੀ ਗੱਲ ਕਰੀਏ ਤਾਂ ਇਸ ਵੇਲੇ ਪੰਜਾਬ 'ਚ ਜੋ ਰਵਾਇਤੀ ਪਾਰਟੀਆਂ ਦੇ ਉਮੀਦਵਾਰ ਨੇ, ਉਹ ਆਪਣੇ ਵੱਲੋਂ ਪੂਰਾ ਜ਼ੋਰ ਲਗਾ ਰਹੇ ਨੇ ਤੇ ਪ੍ਰਚਾਰ ਲਗਾਤਾਰ ਕਰ ਰਹੇ ਨੇ। ਲਗਭਗ ਪ੍ਰਚਾਰ ਆਪਣੇ ਆਖਰੀ ਪੜਾਅ ਦੇ ਵਿੱਚ ਹੈ ਤੇ ਤੀਹ ਮਈ ਸ਼ਾਮ ਯਾਨੀ ਕਿ ਅੱਜ ਛੇ ਵਜੇ ਚੋਣ ਪ੍ਰਚਾਰ ਬੰਦ ਹੋ ਜਾਏਗਾ। ਤੇ ਜਿੱਥੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ, ਕਾਂਗਰਸ, ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਬਹੁਜਨ ਸਮਾਜ ਪਾਰਟੀ ਨੇ ਆਪਣੇ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰੇ ਹੋਏ ਨੇ, ਉੱਥੇ ਹੀ ਕੁਝ ਛੋਟੀਆਂ ਤੇ ਧਾਰਮਿਕ ਪਾਰਟੀਆਂ ਨੇ ਵੀ ਆਪਣੇ ਉਮੀਦਵਾਰ ਜਿਹੜੇ ਇਸ ਚੋਣ ਮੈਦਾਨ ਦੇ ਵਿੱਚ ਖੜ੍ਹੇ ਕੀਤੇ ਨੇ ਤੇ ਨਾਲ ਨਾਲ ਕਿਤੇ ਕਿਤੇ ਆਜ਼ਾਦ ਉਮੀਦਵਾਰਾਂ ਦਾ ਵੀ ਬੋਲਬਾਲਾ ਬਣ ਚੁੱਕਿਆ, ਜੋ ਆਪਣੀ ਕਿਸਮਤ ਅਜਮਾ ਰਹੇ ਨੇ। ਲੋਕਾਂ ਨੇ ਫਤਵਾ ਕਿਸ ਨੂੰ ਦਿੱਤਾ ਤੇ ਇਹ ਤਾਂ ਚਾਰ ਜੂਨ ਨੂੰ ਹੀ ਪਤਾ ਲੱਗੇਗਾ, ਪਰ ਇਸ ਵੇਲੇ ਪੰਜਾਬ ਦੇ ਵਿੱਚ ਸਿਆਸੀ ਮਾਹੌਲ ਪੂਰੇ ਢੰਗ ਨਾਲ ਭਖਿਆ ਪਿਆ ਤੇ ਕਾਂਗਰਸ ਦੇ ਵੱਲੋਂ ਪ੍ਰਚਾਰ ਲਗਾਤਾਰ ਤੇ ਬਾਕੀ ਪਾਰਟੀਆਂ ਵੀ ਜਿਹੜੀ ਪ੍ਰਚਾਰ ਨੇ ਉਹ ਲਗਾਤਾਰ ਕਰ ਰਹੀਆਂ ਨੇ। Bureau report, American Time T V.